ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਕੌਫੀ ਦਾ ਕੱਪ ਆਪਣੇ ਹੱਥ ਦੇ ਵਿੱਚ ਹੈ ਤੇ ਸਮਾਂ ਸਵੇਰ ਦੇ ਨੌ ਵੱਜ ਗਏ ਨੇ ਤੇ ਬਾਹਰ ਤਾਂ ਦੇਖੋ ਮਾਹੌਲ ਕਿਦਾਂ ਦਾ ਹੈ। ਰੋਡ ਦੇ ਉੱਤੇ ਪੂਰੀ ਰੌਣਕ ਮੇਲਾ ਲੱਗਿਆ ਹੋਇਆ, ਲੋਕ ਸਾਰੇ ਉੱਠ ਖੜੇ ਆ, ਕੋਈ ਕੰਮਾਂ ਤੇ ਜਾ ਰਿਹਾ ਹੈ, ਕੋਈ ਕੰਮਾਂ ਤੋਂ ਆ ਰਿਹਾ ਹੈ। ਤੇ ਆਪਾਂ ਚੱਲੇ ਮਿੱਤਰੋ ਜਿਮ ਨੂੰ। ਹਰ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਇਨਵੈਸਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਚਾਹੇ ਉਹ ਪੈਸੇ ਰੂਪ ਦੇ ਵਿੱਚ ਹੋਵੇ, ਚਾਹੇ ਕੁਝ ਵੀ ਹੋਵੇ। ਪਰ ਮੇਰਾ ਮੰਨਣਾ ਹੈ ਵੀ ਸਭ ਤੋਂ ਜਿਹੜੀ ਵਧੀਆ ਇਨਵੈਸਟਮੈਂਟ ਹੁੰਦੀ ਆ, ਉਹ ਆਪਣੇ ਆਪ ਦੇ ਉੱਤੇ ਕਰਨੀ ਹੁੰਦੀ ਆ। ਵੀ ਬੰਦੇ ਨੂੰ ਟਾਈਮ 'ਚੋਂ ਟਾਈਮ ਕੱਢ ਕੇ ਪੰਤਾਲੀ ਮਿੰਟ, ਇੱਕ ਘੰਟਾ, ਦੋ ਘੰਟੇ, ਜਿੰਨਾ ਵੀ ਹੋ ਸਕੇ ਤੇ ਜਾਇਜ਼ ਤੋਂ ਜਾਇਜ਼ ਟਾਈਮ ਆਪਣੇ ਆਪ ਨੂੰ ਦੇਣਾ ਚਾਹੀਦਾ ਹੈ। ਤੇ ਉਹ ਟਾਈਮ ਜਿਹੜਾ ਦਿੱਤਾ ਵਾ ਖਰਾਬ ਨਹੀਂ ਹੁੰਦਾ ਹੈਗਾ। ਜੇ ਆਪਾਂ ਇੱਕ ਦਿਨ ਦੇ ਵਿੱਚ ਕਿਤੇ ਘੰਟਾ ਕੱਢ ਵੀ ਲਈਏ ਨਾ, ਜਾਂ ਪੰਤਾਲੀ ਮਿੰਟ ਕੱਢ ਵੀ ਲਈਏ ਆਪਣੀ ਬੋਡੀ ਵਾਸਤੇ, ਜਿੱਥੇ ਆਪਾਂ ਮਿਹਨਤ ਕਰੀਏ ਜਾਂ ਕੁਝ ਵੀ ਕਰੀਏ, ਆਪਾਂ ਯੋਗਾ ਕਰੀਏ, ਰਨਿੰਗ ਕਰੀਏ, ਜਿੰਮ ਜਾਈਏ, ਕੋਈ ਮਰਜ਼ੀ ਵਰਕਆਊਟ ਕਰੀਏ, ਉਹ ਆਪਣਾ ਕਦੇ ਨਿਹਫਲ ਨਹੀਂ ਜਾਂਦਾ ਹੈਗਾ। ਉਹਦਾ ਆਪਾਂ ਨੂੰ ਫਲ ਜ਼ਰੂਰ ਮਿਲਦਾ, ਪਰ ਮਿਲਦਾ ਚਾਲੀ ਪੰਤਾਲੀ ਸਾਲ ਦੀ ਉਮਰ ਤੋਂ ਬਾਅਦ ਵਿੱਚ ਹੈ। ਤੇ ਜਿਹੜੇ ਮੇਰੇ ਵੀਰ ਭੈਣ ਮੇਰੇ ਇਸ ਗੱਲ ਤੋਂ ਸਹਿਮਤ ਨੇ, ਵਰਕਆਊਟ ਦੇ ਵਿੱਚ ਆਪਣੇ ਆਪ ਨੂੰ ਉਹਨਾਂ ਨੇ ਇਨਕਲੂਡ ਕੀਤਾ ਹੋਇਆ, ਉਹ ਇਸ ਮੇਰੀ ਗੱਲ ਨੂੰ ਪ੍ਰੋਪਰ ਤਰੀਕੇ ਨਾਲ ਸਮਝਦੇ ਹੋਣਗੇ। ਤੇ ਹੁਣ ਕੌਫੀ ਦਾ ਕੱਪ ਪੀ ਕੇ ਐਨਰਜੀ ਪੂਰੀ ਹੈ, ਐਕਸਾਈਟਮੈਂਟ ਪੂਰੀ ਹੈ ਮਿੱਤਰੋ। ਅੱਜ ਆਪਣਾ ਜਿਮ ਦੇ ਵਿੱਚ ਹੈਗਾ ਚੈਸਟ ਦਾ ਵਰਕਆਊਟ, ਤੇ ਜਾ ਕੇ ਫਿਰ ਭੜਕਾਈਏ ਤੇ ਫਿਰ ਕਰੀਏ ਆਪਣੇ ਸੋਹਣੇ ਜਿਹੇ ਦਿਨ ਦੀ ਸ਼ੁਰੂਆਤ। ਸਾਡੀ ਪੈਂਥੀ ਵੀ ਉੱਠੇ ਮਿੱਤਰੋ, ਆ ਦੇਖੋ ਇੱਧਰ, ਇਹਨੂੰ ਲੱਗਿਆ ਪਤਾ ਵੀ ਬਾਹਰ ਖੜਕਾ ਹੋ ਗਿਆ, ਕਿਚਨ ਉੱਠ ਖੜਿਆ ਕੋਈ। ਸਾਡੀ ਪੈਂਥਰੀ ਪਹਿਲਾਂ ਉੱਠ ਖੜਦੀ ਹੈ ਨਾ। ਪੈਂਥੀ ਦੇਖ ਇੱਧਰ ਕਿੱਥੇ ਚੱਲਿਆ? ਇਹਨੂੰ ਬਾਹਰ ਦਰਵਾਜ਼ਾ ਖੁੱਲ੍ਹਾ ਦਿਖ ਗਿਆ ਮਿੱਤਰੋ, ਦੇਖੋ ਬਾਹਰ ਦਰਵਾਜ਼ਾ ਖੁੱਲ੍ਹਾ ਦਿਖ ਗਿਆ। ਸਾਡੀ ਪੈਂਥਰੀ ਹੁਣ ਬੈਠੀ ਇੱਥੇ, ਹੁਣ ਤੂੰ ਬਾਹਰ ਜਾਣਾ ਹੈ? ਅੱਛੇ ਬੱਚੇ ਗੰਦੀਆਂ ਬਾਤਾਂ ਨਹੀਂ ਕਰਦੇ, ਤੈਨੂੰ ਕਿੰਨੀ ਵਾਰੀ ਕਿਹਾ ਮੈਂ। ਤੇ ਬਾਕੀ ਹਰਮਨ ਸਿੰਘ ਉੱਠ ਖੜੇ ਮਿੱਤਰੋ ਆਪਣੇ, ਮਿਲੋ ਉੱਧਰ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਹੋ ਗਈ ਆ।
ਹਾਂਜੀ।
ਤੇ ਮੈਂ ਉੱਠਿਆ, ਮੈਂ ਆਪਣੀ ਕੌਫੀ ਬਣਾ ਕੇ ਪੀ ਰਿਹਾ, ਹਰਮਨ ਉੱਠਿਆ, ਹਰਮਨ ਆਪਣੀ ਦੁੱਧ ਦੇ ਪੱਤੀ ਪਾ ਕੇ ਪੀ ਰਿਹਾ। ਤਾਂ ਚਾਹ ਪੀ ਰਿਹਾ, ਮੈਂ ਦੁੱਧ ਦੇ ਪੱਤੀ ਪਾ ਪੀ ਰਿਹਾ, ਕਹੇ ਪਾਇਆ।
ਹੂੰ ਵਿੱਚ ਕਾਫੀ ਪਾ।
ਕਹਿੰਦਾ ਵੀ ਐਨਰਜੀ ਸਰੀਰ 'ਚ ਪੂਰੀ ਚਾਹੀਦੀ ਐ। ਜੇ ਸਰੀਰ 'ਚ ਐਨਰਜੀ ਆ, ਜੇ ਖਾਊ ਪੀਉਂਗੇ ਵਧੀਆ, ਫਿਰ ਵਧੀਆ ਤੁਸੀਂ ਸਰੀਰ ਨੂੰ ਵਾਹ ਸਕਦੇ ਹੋ, ਹਨਾ ਪੈਂਥੀ? ਹਨਾ ਬਈ? ਐਦਾਂ ਹੀ ਗੱਲਬਾਤ ਕਿ ਵਧੀਆ ਖਾਓਗੇ ਤਾਂ ਹੀ ਵਧੀਆ ਵਾਹੋਗੇ, ਹਨਾ? ਸ਼ਾਂਤ ਹੋ ਕੇ ਬੈਠ ਗਿਆ ਜੀ ਬਾਈ। ਸਤਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ, ਸਰਬੱਤ ਦਾ ਭਲਾ ਕਰਿਓ। ਤੇ ਦੇਖੋ ਮਿੱਤਰੋ ਬਾਹਰ ਦੇਖੋ ਧੁੰਦ ਪੈਣ ਲੱਗ ਗਈ ਆਪਣੇ ਵੀ, ਗਰਮੀ ਗਰਮੀ ਉਰੇ ਵੀ ਇਦਾਂ ਹੀ ਰਹਿੰਦੀ ਹੈ, ਤਰੇਲ ਪੈਂਦੀ। ਦੇਖੋ ਸਾਡੇ ਨੂੰ ਤਰੇਲ ਵੀ ਕਹਿ ਦਿੰਦੇ ਆ, ਸਾਡੇ ਨੂੰ ਸਗੜ ਵੀ ਕਹਿ ਦਿੰਦੇ ਆ। ਤੇ ਤੁਸੀਂ ਕਰਿਓ ਕਮੈਂਟ ਤੁਹਾਡੇ ਏਰੀਆ ਵਿੱਚ ਕੀ ਕੀ ਕਹਿੰਦੇ ਆ ਚੀਜ਼ ਨੂੰ। ਆ ਦੇਖੋ ਤਰੇਲ ਵੀ ਕਹਿ ਦਿੰਦੇ ਆ ਤੇ ਸਗੜ ਵੀ ਕਹਿ ਦਿੰਦੇ ਆ। ਪਰ ਇੱਕ ਗੱਲ ਤਾਂ ਤੁਹਾਨੂੰ ਮਿੱਤਰੋ ਮੰਨਣੀ ਪੈਣੀ ਆ, ਜਿਹੜੀ ਸਵੇਰ ਹੈ ਨਾ ਉਹ ਵਾਕਈ ਜਿਹੜਾ ਬਹੁਤ ਸੋਹਣੀ ਹੁੰਦੀ ਆ। ਦੇਸ਼ ਧਰਤੀ ਕੋਈ ਮਰਜ਼ੀ ਹੋਵੇ, ਪਰ ਜਿਹੜੀ ਸਵੇਰ ਦੀ ਐਨਰਜੀ ਹੁੰਦੀ ਹੈ, ਇੱਕ ਪੋਜ਼ੀਟਿਵ ਐਨਰਜੀ ਹੁੰਦੀ ਹੈ ਨਾ, ਉਹ ਹਰ ਦੇਸ਼ ਨੂੰ ਬਰਾਬਰ ਦੀ ਮਿਲਦੀ ਆ। ਆਪਣਾ ਦਿਨ ਕਿੱਦਾਂ ਦਾ ਰਹਿਣਾ ਇਹ ਸਾਰਾ ਡਿਪੈਂਡ ਹੁੰਦਾ ਆਪਣੀ ਸਵੇਰ ਦੀ ਸ਼ੁਰੂਆਤ ਤੋਂ, ਵੀ ਆਪਣੀ ਜਿਹੜੀ ਸਵੇਰ ਦੀ ਸ਼ੁਰੂਆਤ ਆ ਉਹ ਕਿੱਦਾਂ ਦੀ ਰਹਿੰਦੀ ਆ। ਜੇ ਆਪਣੀ ਸਵੇਰ ਦੀ ਸ਼ੁਰੂਆਤ ਐਨ ਫੁੱਲ ਪੋਜ਼ੀਟਿਵ ਵਾਲੀ ਹੋਵੇ ਨਾ, ਵਾਈਬਸ ਵਾਲੀ ਹੋਵੇ, ਤਾਂ ਸਾਰਾ ਦਿਨ ਮਿੱਤਰੋ ਆਪਣਾ ਐਨਰਜੀ ਦਾ ਰਹੂਗਾ। ਇਸ ਕਰਕੇ ਸੁਬਾਹ ਉੱਠਦੀ ਸਾਰ ਆਪਣੇ ਬੱਚਿਆਂ ਨੂੰ ਆਪਾਂ ਨੂੰ ਝਿੜਕਣਾ ਨਹੀਂ ਚਾਹੀਦਾ ਤੇ ਮਾਂ ਬਾਪਾਂ ਨੂੰ ਬੱਚਿਆਂ ਨੂੰ ਝਿੜਕਣਾ ਚਾਹੀਦਾ। ਮੰਨ ਲਾ ਵੀ ਘਰ ਦੇ ਵਿੱਚ ਜਿਹੜਾ ਮਾਹੌਲ ਹੋਵੇ ਨਾ ਬਿਲਕੁਲ ਪਿਆਰ ਵਾਲਾ ਹੋਵੇ, ਕਿਸੇ ਨੂੰ ਉਠਾਲਣਾ ਵੀ ਹੈ, ਕਿਸੇ ਨੂੰ ਜਗਾਉਣਾ ਵੀ ਆ, ਤੇ ਕੋਈ ਵੀ ਗੱਲ ਕਰਨੀ ਹੈ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਬੰਦੇ ਨੂੰ ਕਰਨੀ ਚਾਹੀਦੀ, ਕਿਉਂਕਿ ਉਹਦੇ ਨਾਲ ਜਿਹੜਾ ਸਬਕੌਂਸ਼ੀਅਸ ਮਾਈਂਡ ਹੁੰਦਾ ਹੈ ਉਹ ਹਲੇ ਉੱਠਿਆ ਹੀ ਹੁੰਦਾ ਹੈ। ਉਹਨੂੰ ਆਪਾਂ ਨੇ ਪੋਜ਼ੀਟਿਵ ਵਾਈਬਸ ਐਨਰਜੀ ਦੇਣੀ ਹੁੰਦੀ ਆ ਤਾਂ ਕਿ ਆਪਣਾ ਸਾਰਿਆਂ ਦਾ, ਸਾਰੇ ਪਰਿਵਾਰ ਦਾ ਸਾਰਾ ਦਿਨ ਐਨ ਪੋਜ਼ਿਟਿਵ ਪੋਜ਼ਿਟਿਵ ਹੀ ਲੰਘੇ। ਹੁਣ ਕਰੀਏ ਕਾਰਡ ਪੰਚ ਤੇ ਕਰੀਏ ਜਿਮ 'ਚ ਐਂਟਰੀ। ਹੁਣ ਟਾਈਮ ਦਸ ਵੱਜ ਕੇ ਉਨਤਾਲੀ ਮਿੰਟ ਹੋ ਗਏ ਆ ਮਿੱਤਰੋ, ਤੇ ਆਪਣਾ ਜਿਹੜਾ ਵਰਕਆਊਟ ਸੀਗਾ ਜਿਹੜਾ ਕੰਪਲੀਟ ਹੋ ਗਿਆ। ਅੱਜ ਸੀਗਾ ਸਾਰਾ ਮੇਰਾ ਪੁੱਲ ਡੇ, ਮਤਲਬ ਇਹਦੇ ਵਿੱਚ ਚੈਸਟ ਵਰਕਆਊਟ ਤੇ ਆਪਣੇ ਟ੍ਰਾਈਸੈਪਸ ਤੇ ਸ਼ੋਲਡਰ, ਪੂਰੇ ਸਵਾ ਘੰਟਾ ਮਿਹਨਤ ਲਾਈ ਅੱਜ। ਉਹ ਬੱਲੇ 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 ਹੋਈ ਪਈ ਆ ਬਈ ਕਿਤੇ।
ਆ ਗਏ ਜੀ।
ਹਾਂਜੀ ਹਾਂ, ਕੀ ਹਾਲ ਚਾਲ ਨੇ? ਇਹ ਬੜਾ ਸੌ ਬਣੀ ਬੈਠਾ ਜੀ।
ਵਧੀਆ ਜੀ, ਠੀਕ ਠਾਕ। ਤੇ ਹੁਣ ਸਾਊ ਬਣਿਆ ਜੀ।
ਹਾਂ
ਕਦਾ ਫਿਰਦਾ, ਕਦੇ ਕੂੜਾ ਉਧਰ ਨੂੰ ਖਿੰਡਾ ਦਿੰਦਾ, ਕਦੇ ਉਧਰ ਨੂੰ ਖਿੰਡਾ ਦਿੰਦਾ।
ਹੈ ਪੈਂਥੀ, ਤੂੰ ਇੰਨੀ ਹਿਲਤ ਕਰਦਾ ਹੈ ਹੈ ਫੇਰ ਹੁਣ ਸੌ ਕਿਵੇਂ ਬਣ ਕੇ ਬੈਠ ਗਿਆ ਇਹ?
ਹੁਣ ਸਾਊ ਫਿਰ ਮੈਨੂੰ ਉਹ ਧਾਗਾ ਲੱਭ ਗਿਆ, ਹੁਣ ਪਤਾ ਨਹੀਂ ਇਹ ਲੱਭਦਾ ਫਿਰਦਾ ਹੋਣਾ, ਇਹਦੇ ਵਿੱਚੋਂ ਆਹ ਧਾਗਾ ਮਿਲ ਗਿਆ, ਫਿਰ ਇਹ ਲੈ ਕੇ ਬੈਠ ਗਿਆ ਆਪਣਾ।
ਹਾਂ ਬਸ ਆ ਧਾਗੇ ਤੋਂ ਨਿੱਘ ਬਹੁਤ ਆ ਧਾਗੇ ਦਾ ਹੈ ਧਾਗੇ ਲੈ। ਮੈਂ ਤਾਂ ਕਹਿੰਦਾ ਸੌ, ਤੂੰ ਤਾਂ ਐਕਟਿਵ ਪੂਰਾ ਬੈਠਾ ਓਏ, ਤੂੰ ਤਾਂ ਫੁੱਲ ਐਕਟਿਵ ਬੈਠਾ ਪੈਂਥੀ। ਸਾਡੀ ਪੈਂਥੀ ਫੁੱਲ ਐਕਟਿਵ ਬੈਠੀ ਬਈ ਸਾਡੀ ਪੈਂਥੀ, ਹਨਾ ਬਈ? ਆਏ ਤੈਨੂੰ ਬਾਹਰ ਧੁੱਪ ਸਵਾ ਕੇ ਕਰਕੇ ਮੈਂ ਬਾਹਰ ਆ ਜਾ, ਬਾਹਰ ਗੇੜਾ ਕਢਾ ਕੇ ਆਵਾਂ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਆ ਜਾ, ਤੈਨੂੰ ਬਾਹਰ ਧੁੱਪ ਦਿਖਾਵਾਂ। ਧੁੱਪ ਸੇਕ ਲਗਾ ਬਾਹਰ ਦਾ, ਧੁੱਪ ਤੈਨੂੰ ਬਾਹਰ ਜਾਣ ਨਹੀਂ ਦਿੰਦੇ ਬਾਹਰ ਇਹ। ਆ ਜਾ, ਆ ਜਾ, ਤੇਰੀ ਬਾਹਰ ਧੁੱਪ ਲੱਗੀ ਕਰਨੀ ਲੱਗਦੀ ਹੈ। ਆ ਦੇਖ ਇੱਧਰ ਹੈ, ਧੁੱਪ ਕਿਸ ਸੋਹਣੀ ਲੱਗਦੀ ਹੈ ਪੈਂਤੀ, ਹੈ ਨਾ? ਹੈ ਨਾ ਪੈਂਤੀ? ਧੁੱਪ ਯਾਰ ਜਾਨਵਰਾਂ ਨੂੰ ਸੋਹਣੀ ਲੱਗਦੀ ਹੈ ਨਾ।
ਹਾਂਜੀ।
ਜਿਹੜਾ ਸੂਰਜ ਦੀ ਕਿਆ ਚੀਜ਼ ਹੈ, ਸਭ ਵਾਸਤੇ ਬਰਾਬਰ ਆਉਂਦਾ ਹੈ, ਹੈ ਨਾ?
ਹਾਂਜੀ।
ਬੰਦਿਆਂ ਵਾਸਤੇ ਵੀ, ਜਾਨਵਰਾਂ ਵਾਸਤੇ ਵੀ, ਪਸ਼ੂ ਪੰਛੀਆਂ ਸਾਰਿਆਂ ਵਾਸਤੇ ਬਰਾਬਰ ਆਉਂਦਾ ਸਾਡੀ ਪੈਂਤੀ, ਹੈ ਨਾ? ਐਂ ਕਰ ਪੈਂਤੀ, ਸਾਰਿਆਂ ਨੂੰ ਇੱਕ ਵਾਰ ਕਹਿ ਦੇ, ਕਹਿ ਗੁੱਡ ਮਾਰਨਿੰਗ ਹੈ ਜੀ ਮੇਰੇ ਵੱਲੋਂ ਸਾਰਿਆਂ ਨੂੰ, ਸਾਰਿਆਂ ਨੂੰ ਗੁੱਡ ਮਾਰਨਿੰਗ ਹੈ ਮੇਰੇ ਵੱਲੋਂ, ਹੈ ਨਾ ਬਾਈ? ਸਾਡੀ ਚਿੜੀ ਜੀ, ਹੈ ਨਾ? ਦੱਸਿਓ ਮਿੱਤਰੋ ਕਰਕੇ ਕਮੈਂਟ, ਤੁਹਾਨੂੰ ਪੈਂਥਰ ਅੱਗੇ ਨਾਲੋਂ ਲੱਗਦਾ ਵੀ ਅੱਗੇ ਨਾਲੋਂ ਵੱਡਾ ਹੋ ਗਿਆ ਹੁੰਦਾ ਨਾ? ਅਸੀਂ ਤਾਂ ਰੋਜ਼ ਦੇਖਦੇ ਹਾਂ, ਸਾਨੂੰ ਘੱਟ ਪਤਾ ਲੱਗਦਾ, ਤੇ ਤੁਸੀਂ ਵੀ ਰੋਜ਼ ਦੇਖਦੇ ਹੋ ਵੈਸੇ, ਪਰ ਦੱਸਿਓ ਫਿਰ ਵੀ ਜੱਜ ਕਰਕੇ ਵੀ ਹਾਂ ਅੱਗੇ ਨਾਲੋਂ, ਅੱਗੇ ਛੋਟਾ ਜਿਹਾ ਹੁੰਦਾ ਸੀਗਾ ਨੁਟਕੂ ਜਿਹਾ, ਤੇ ਹੁਣ ਥੋੜ੍ਹਾ ਅੱਗੇ ਨਾਲੋਂ ਵੱਡਾ ਹੋ ਗਿਆ ਨਾ, ਹੈ ਨਾ ਪੈਂਥੀ? ਚੱਲੀਏ ਅੰਦਰ ਨੂੰ ਬਸ ਬਸ ਬਾਹਰ ਨਹੀਂ ਬਹੁਤਾ ਫਿਰੀਦਾ ਹੁੰਦਾ। ਹਾਂ ਚਿੜੀ ਫੜ ਕੇ ਲੈ ਜਾਊਗੀ, ਚਿੜੀ ਚਿੜੀ ਫੜ ਕੇ ਲੈ ਜਾਊ ਪੈਂਤੀ ਅੱਡੀ ਨੂੰ। ਚੱਲ ਅੰਦਰ, ਇੱਥੇ ਬਹਿ ਜਾ, ਇਹ ਇੱਥੇ ਬਹਿ ਜਾ। ਲਓ ਵੀ ਆਪਾਂ ਮਿੱਤਰੋ ਹੁਣ ਕਰਦੇ ਹਾਂ ਬ੍ਰੇਕਫਾਸਟ। ਬ੍ਰੇਕਫਾਸਟ ਹੀ ਛਕਾਂਗੇ ਆਪਾਂ ਪ੍ਰੋਟੀਨ ਸ਼ੇਕ, ਤੇ ਉਸ ਤੋਂ ਬਾਅਦ ਪੀ ਕੇ ਫਿਰ ਆਪਾਂ ਆਪਣੇ ਦਿਨ ਦੇ ਕੰਮ ਕਰ। ਦੇਖੋ ਪਸੀਨੋ ਪਸੀਨੇ ਸਰੀਰ ਹੋਇਆ ਵਾ ਜਾਣਾ, ਬੰਦਾ ਮਿਹਨਤ ਮੁਹਨਤ ਲਾਉਂਦਾ, ਚਾਹੇ ਸਿਆਲ ਹੋਵੇ ਚਾਹੇ ਹੋਵੇ ਗਰਮੀ, ਸਰੀਰ ਦੇ ਵਿੱਚ ਤਾਂ ਬੰਦੇ 'ਚ ਅੱਗ ਨਿਕਲਦੀ ਐਨ। ਮਿਹਨਤ ਆਹ ਚੀਜ਼ ਹੈ, ਤੇ ਸਾਰਾ ਦਿਨ ਫਿਰ ਜਿਹੜਾ ਫੁੱਲ ਐਨਰਜੀ ਦਾ ਨਿਕਲਦਾ ਉਹ ਨੈਕਸਟ ਲੈਵਲ ਨਿਕਲਦਾ। ਇਹਦੇ ਵਿੱਚ ਮਿੱਤਰੋ ਹੈਗੀਆਂ ਮਿਰਚਾਂ, ਹਰੀਆਂ, ਲਾਲ, ਪੀਲੀਆਂ ਮਿਰਚਾਂ ਤੇ ਬਹੁਤ ਤਿੱਖੀਆਂ ਮਿਰਚਾਂ ਹੈ। ਜਿਹੜੀਆਂ ਵਾਲੀ ਮਿਰਚਾਂ ਨਾ, ਇਹ ਆਪਾਂ ਨੂੰ ਕੱਲ੍ਹ ਕੌਣ ਦੇ ਗਿਆ ਸਿਮਰ?
ਹਾਂਜੀ, ਇੱਕ ਆਪਣੇ ਖਾਣ ਆਉਂਦੇ ਹੁੰਦੇ ਆ, ਪੀਜ਼ਾ ਖਾਣ ਆਉਂਦੇ ਹੁੰਦੇ ਆ ਮੀਆਂ ਬੀਵੀ, ਉਹ ਦੇ ਕੇ ਗਏ ਸੀਗੇ ਜੀ।
ਇਹ ਮਿਰਚਾਂ ਹੈਗੀਆਂ ਮੇਰੇ ਤੋਂ ਰਿਜੋ ਕਲਾਬਰੀਆ ਦੀਆਂ। ਮੰਨ ਲਾ ਵੀ ਕਲਾਬਰੀਆ ਵੀ ਮੇਰੇ ਮੇਰੇ ਮਿਰਚਾਂ ਲੱਗਦੇ ਬਹੁਤ ਤਿੱਖੀਆਂ, ਲੋਕ ਬਹੁਤ ਪਸੰਦ ਕਰਦੇ ਮਿਰਚਾਂ ਖਾਣੀਆਂ ਕਲਾਬਰੀਆ ਦੇ, ਜਿਹੜੇ ਰਿਜੋ ਕਲਾਬਰੀਆ ਲੋਕ ਹੈ ਨਾ। ਤੇ ਸਾਨੂੰ ਮਿਰਚਾਂ ਦੇ ਕਹਿੰਦੇ ਨਾ, ਇਹਨੂੰ ਮਿਰਚਾਂ ਸੁਕਾ ਕੇ ਰੱਖਿਓ, ਕਹਿੰਦੇ ਸਾਨੂੰ ਤੇਲ 'ਚ ਪਾ ਕੇ ਰੱਖਿਓ, ਜਦ ਅਸੀਂ ਪੀਜ਼ਾ ਖਾਵਾਂਗੇ ਸਾਨੂੰ ਇਹੀ ਪੀ ਉੱਪਰ ਮਿਰਚਾਂ ਪਾਏਗਾ ਤਿੱਖੀਆਂ।
ਹਾਂਜੀ।
ਹੁਣ ਆਪਾਂ ਇਹ ਧੋ ਲਈਆਂ, ਧੋ ਕੇ ਸਵਾਰ ਕੇ ਤੇ ਕੱਪੜੇ ਸੁੱਕਣੀਆਂ ਪਾਉਣੇ ਧੁੱਪ ਦੇ ਵਿੱਚ, ਜਿੱਦਾਂ ਆਪਣੀ ਇੰਡੀਅਨ ਮੰਮੀ ਨਹੀਂ ਪਾਉਂਦੇ ਹੁੰਦੇ ਤੇ ਬਹੁਤ ਹੀ ਇੱਥੇ ਰੱਖ ਕੇ ਰੱਖ ਸਾਈਡ ਤੇ ਰੱਖ ਲਾ, ਉੱਥੇ ਰੱਖ, ਉੱਥੇ ਆਹ ਜਗ੍ਹਾ ਬੈਸਟ ਜਗ੍ਹਾ ਵਾਲੀ
ਹਾਂਜੀ। ਉਧਰ ਰੱਖਦੀ ਆ ਜੀ ਇੱਧਰ। ਪੈਂਥਰ ਉਹਨਾਂ ਨੇ ਨਹੀਂ ਤਾਂ ਫਿਰ ਖੇਡਣਾ ਸ਼ੁਰੂ ਕਰ ਦੇਣਾ, ਹਰੇਕ ਚੀਜ਼ ਨਾਲ ਖੇਡਣਾ ਸ਼ੁਰੂ ਕਰ ਦਿੰਦਾ ਉਹ।
ਹੈ। ਹਾਂ ਲੈ, ਮਿਰਚਾਂ ਮਿਰਚਾਂ ਹੀ ਹੋਈਆਂ ਪਈਆਂ। ਇਹਨਾਂ ਦਾ ਫੋੜ ਕੇ ਪਾ ਦੇ। ਠੀਕ ਹੋ ਗਿਆ। ਲੈ ਇਹ ਹੁਣ ਲੱਗਣ ਹੋਣਗੇ ਇਹਨੂੰ ਦੋ ਚਾਰ ਦਿਨ ਲੱਗਣਗੇ ਇਹਨੂੰ ਹਨਾ, ਐ ਪੂਰੇ ਸੁੱਕ ਜਾਣਾ, ਤਾਂਬੜ ਬਣ ਜਾਣਾ ਪੂਰਾ ਐਨ।
ਹਾਂਜੀ।
ਉਦੋਂ ਫਿਰ ਫਿਰ ਆਪਾਂ ਲੈ ਕੇ ਨਾ ਤੇਲ ਐਕਸਟਰਾ ਵਿਰਜਿਨ ਦੀ ਓਲੀਵੀਆਂ ਤੇਲ ਲੈ ਕੇ ਉਹ 'ਚ ਪਾ ਕੇ ਪੰਜ ਚਾਰ ਮਿਰਚਾਂ ਲਾਲ ਪੀਲੀਆਂ ਸੁੱਕੀਆਂ ਮਿਰਚਾਂ ਨਾ, ਫਿਰ ਛੱਡ ਦੇਣੀ ਆਪਣੇ ਇੱਕਣੇ ਧੁੱਪ 'ਚ ਲਵਾਵਾਂਗੇ ਬਾਅਦ 'ਚ ਉਹਨਾਂ ਨੂੰ। ਫਿਰ ਸਾਰਾ ਰਸ ਹੈ ਉਹ ਤੇਲ ਦੇ ਵਿੱਚ ਆ ਜਾਊਗਾ। ਭਾਵੇਂ ਜਿਹੜਾ ਜਿਹੜਾ ਪੀਜ਼ਾ ਖਾਣ ਵਾਸਤੇ ਆਇਆ, ਦੋ ਚਾਰ ਬੂੰਦਾਂ ਉੱਤੇ ਤੇਲ ਦੀਆਂ ਪਾਈਆਂ ਤਿੱਖੇ ਤਿੱਖੇ ਦੀਆਂ, ਤੇ ਲੱਕੜ ਦੀ ਭੱਠੀ ਦਾ ਫਰੈਸ਼ ਫਰੈਸ਼ ਪੀਜ਼ਾ ਬਾਹਰ ਨਿਕਲਣਾ ਤੇ ਫਰੈਸ਼ ਫਰੈਸ਼ ਮਿਰਚਾਂ ਦਾ ਜਿਹੜਾ ਬਣਿਆ ਹੋਇਆ ਘਰ ਆਪਣਾ ਤੇਲ ਉਹ ਵਿੱਚ ਪਾਵਾਂਗੇ ਉੱਪਰ। ਮੇਰੇ ਤਾਂ ਮੂੰਹ 'ਚ ਹੁਣੇ ਮਿੱਤਰੋ ਪਾਣੀ ਆਉਣ ਲੱਗ ਗਿਆ।
ਇਹ ਹੁੰਦੀਆਂ ਵੀ ਬਹੁਤ ਤਿੱਖੀਆਂ ਨੇ ਹਨਾ ਜੀ। ਇੱਕ ਵਾਰੀ ਆਪਾਂ ਲਗਵਾਈਆਂ ਹੋਈਆਂ ਸੀਗੀਆਂ ਬੂਟੇ, ਬਹੁਤ ਤਿੱਖੀਆਂ ਮਿਰਚਾਂ ਸੀਗੀਆਂ।
ਹਾਂ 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 ਇੱਧਰ ਤੜਕਾ ਚੱਲ ਗਿਆ, ਸ਼ੁਰੂ ਹੋ ਗਿਆ ਮਿੱਤਰੋ ਆਪਣਾ। ਤੇ ਅੱਜ ਜਿਵੇਂ ਖਾਣ ਵਾਲਾ ਕੀ ਬਣਾਉਣਾ ਆਪਾਂ ਨੇ?
ਆਲੂ ਰਾਜਮਾਂਹ।
ਆਲੂ ਰਾਜਮਾ ਦੇ ਕੁੱਕਰ ਦੇ ਵਿੱਚ ਆਲੂ ਵੀ ਪਾਤੇ ਆ ਤੇ ਰਾਜਮਾ ਵੀ ਪਾਤੇ ਆ, ਇਹ ਇਕੱਠੇ ਹੀ ਉਬਲਣਗੇ। ਸਾਈਡ ਤੇ ਤੜਕਾ ਤਿਆਰ ਹੋ ਰਿਹਾ ਆਪਣਾ। ਇਹਦੇ ਵਿੱਚ ਇੱਕ ਅੱਧੀ ਹਰੀ ਮਿਰਚ ਕੱਟ ਕੇ ਪਾ ਲਿਓ ਵਾਲੀ ਪਾ ਲਈ।
ਪਾ ਲਈ ਜੀ, ਆ ਦੇਖੋ।
ਆਹ ਦੇਖੋ, ਸਹੀ ਗੱਲ ਓਏ, ਰੈੱਡ ਤੇ ਗ੍ਰੀਨ ਮਿੱਤਰੋ, ਕਿਆ ਬੈਸਟ ਕੰਬੀਨੇਸ਼ਨ ਹੈ।
ਹਾਂਜੀ, ਰੈੱਡ ਤੇ ਗ੍ਰੀਨ।
ਇਹ ਤਾਂ ਹੁਣ ਖਾ ਕੇ ਪਤਾ ਲੱਗੂ ਕੰਬੀਨੇਸ਼ਨ ਕਿਸ ਤਰ੍ਹਾਂ ਬਣਦਾ।
<laughs> ਹਾਂਜੀ, ਤਿੱਖੀਆਂ ਬਹੁਤ ਆ।
ਸਹੀ ਗੱਲ ਨਹੀਂ? ਤਿੱਖੀਆਂ ਬਹੁਤ ਹੈ, ਸਹੀ ਗੱਲ ਹੈ ਮਿਰਚਾਂ ਹਨਾ।
ਹਾਂਜੀ।
ਮੈਂ ਮਾੜਾ ਹੱਥ ਲਾਇਆ, ਦੇਖ ਇੱਧਰ ਆਉਂਦੀ ਸਮੈਲ।
ਨਾ ਨਾ ਜੀ, ਮੈਨੂੰ ਤਾਂ ਬਹੁਤ ਬਹੁਤ ਸਮੈਲ ਹੈ ਜੀ, ਬਹੁਤ ਤਿੱਖੀ ਤਿੱਖੀ ਹੈ ਜੀ।
ਸਹੀ ਗੱਲ ਹੈ, ਸਹੀ ਬਾਤ ਹੈ ਜੀ। ਤੁਸੀਂ ਕਰੋ ਫਿਰ ਤਿਆਰ ਆਪਣਾ ਲੰਚ ਦਾ ਸਿਸਟਮ ਤੇ ਮੈਂ ਆਪਣਾ ਕੰਮ ਕਰ ਦੇਖ ਕੇ ਆਇਆ, ਠੀਕ ਹੈ।
ਓਕੇ ਜੀ।
ਸਾਡੀ ਪੈਂਥੀ ਨੂੰ ਖੰਭ ਲੱਗ ਗਿਆ ਮਿੱਤਰੋ। ਉਹ ਦੇਖੋ ਇੱਧਰ ਆਪਣੇ ਗੁਆਂਢੀਆਂ ਦੇ ਘਰ ਜਾ ਕੇ ਵੜ ਗਿਆ ਪੈਂਥੀ ਸਾਡਾ। ਉਹ ਬੈਠਾ। ਪੈਂਥੀ ਤੈਨੂੰ ਕੀ ਕਿਹਾ, ਕਿੱਧਰ ਨਹੀਂ ਜਾਣਾ ਹੈਗਾ? ਹੈ ਤੈਨੂੰ ਕਿਹਾ ਤਾਂ ਜਾਣਾ ਨਹੀਂ, ਕਿਸੇ ਦੇ ਘਰੇ ਜਾਣਾ ਹੈਗਾ, ਦੱਸ ਕੇ ਜਾਣਾ ਹੈ। ਤੈਨੂੰ ਕਿਹਾ ਸੀਗਾ ਵੀ ਦੱਸ ਕੇ ਜਾਣਾ, ਹੁਣ ਹੈ ਰੋਜ਼ ਦੇਖ ਲੈ ਹੁਣ ਉੱਡਦਾ ਹੀ ਜਾਂਦਾ ਹੈ।
ਦੇਖ ਲਓ। ਹਾਂਜੀ, ਉੱਡਦਾ ਹੀ ਜਾਂਦਾ।
ਪੈਂਥੀ ਆਪਕੋ ਮੈंने ਕਹਾ ਥਾ ਵੀ ਘਰ ਛੱਡ ਕੇ ਜਾਣਾ ਕਿਤੇ, ਦੱਸ ਕੇ ਜਾਣਾ ਕਿੱਥੇ ਚੱਲਿਆ ਮੈਂ। ਹੈ ਐਦਾਂ ਪੁੱਤ ਕਿਸੇ ਦੇ ਘਰ ਥੋੜ੍ਹਾ ਜਾਈਦਾ ਹੁੰਦਾ ਕਿ? ਅੱਛਾ, ਅੱਛੇ ਬੱਚੇ ਬਣ ਕੇ ਬੈਠੋ ਆਪਣੇ ਘਰੇ। ਹੂੰ ਓਕੇ
ਇਹ ਨੋਨੋ ਨੇ ਗਜਾਇਆ ਹੋਇਆ ਜੀ।
ਹੈ।
ਇਹ ਨੋਨੋ ਨੇ ਗਜਾਏ ਹੋਇਆ ਉਧਰ। ਨੋਨੋ ਨਾ ਮੀਟ ਵਗੈਰਾ ਖਾਂਦਾ ਹੁੰਦਾ ਜੀ।
ਹਾਂ
ਇਹ ਮਾੜਾ ਮੋਟਾ ਉੱਥੇ ਖੜਿਆ ਰਹਿੰਦਾ, ਇਹਨੂੰ ਬੁਲਾ ਕੇ ਮੀਟ ਰੱਖ ਦਿੰਦਾ। ਇਹ ਹੱਡੀ ਚੱਕ ਕੇ ਜਦ ਇੱਧਰ ਨੂੰ ਭੱਜਿਆ ਆਉਂਦਾ ਜੀ, ਪੋਲੋ ਦਾ ਪੀਸ।
ਹਾਂ
ਮੈਂ ਇੱਕ ਦਿਨ ਸੋਚਿਆ ਵੀ ਇਹ ਪੋਲੋ ਕਿੱਥੋਂ ਲੈ ਕੇ ਆਏ ਆ? ਫਿਰ ਮੈਂ ਦੇਖਿਆ ਇੱਧਰ ਨੋਨੋ ਬੈਠਾ ਖਾਵੇ।
ਹਾਂ
ਫਿਰ ਹੁਣ ਨੋਨੋ ਦੇ ਹੁੰਦੇ ਇਹ ਜਦੇ ਚਲਿਆ ਜਾਂਦਾ ਜੀ, ਹੁਣ ਪਤਾ ਲੱਗ ਗਿਆ ਇਹਨੂੰ।
ਇਹ ਚਲੇ ਜਾਂਦਾ, ਪਤਾ ਲੱਗ ਗਿਆ ਇਹਨੂੰ।
ਹਾਂਜੀ।
ਪਰ ਫਿਰ ਵੀ ਇਹ ਰੱਖੀ ਮਿਰਚਾਂ ਤੇ ਨਾ, ਕਿਤੇ ਮਿਰਚਾਂ ਦੰਦੀ ਵੱਢ ਲਵੇ, ਬਾਅਦ 'ਚ ਜੀਭ ਜਲੇ ਉਹਦੀ।
ਨਹੀਂ ਜੀ, ਸੁੰਘ ਕੇ ਛੱਡ ਦੇਣੀ ਹੈ ਜੀ ਇਹਨੇ। ਇੱਕ ਦਿਨ ਉੱਥੇ ਚਲੇ ਗਿਆ, ਮੈਂ ਨੋਨੋ ਨੂੰ ਕਿਹਾ ਵੀ ਸਾਡਾ ਇੱਥੇ ਮੇਰਾ ਉਹ ਪੈਂਥਰ ਆਇਆ। ਕਹਿੰਦਾ ਹਾਂ, ਕਹਿੰਦਾ ਅੰਦਰ ਹੋਣਾ, ਕਹਿੰਦਾ ਕੱਢ ਲਿਆ ਜਾ ਉਹਨੂੰ। ਮੈਂ ਕਿਹਾ ਇਹਨੂੰ ਵੀ ਪਤਾ ਲੱਗ ਗਿਆ ਹੁਣ।
ਚੱਲ ਠੀਕ ਆ, ਮੈਂ ਅੰਦਰ ਨਿਗਾਹ ਰੱਖਿਓ ਮੈਂ, ਠੀਕ ਹੈ।
ਠੀਕ ਹੈ ਜੀ।
ਚੱਲ ਅੰਦਰ ਚਲੋ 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 ਚਲੋ। ਹੁਣ ਟਾਈਮ ਮਿੱਤਰ ਰੋਟੀ ਖਾਣ ਦਾ ਹੋ ਗਿਆ ਤੇ ਗੁਰਸ਼ਾਨ ਵੀ ਸਕੂਲ ਤੋਂ ਆਪਣਾ ਆ ਗਿਆ ਤੇ ਗੁਰਸ਼ਾਨ ਦੀ ਮੰਮਾ ਨੇ ਰੋਟੀ ਪੈਕ ਕੀਤੀ ਵੀ ਆ, ਪਲੇਟਾਂ 'ਚ ਪਾਈ ਵੀ ਆ, ਤਿਆਰੀ ਆ। ਪਰ ਆਹ ਦੇਖੋ ਹੱਥ 'ਚ ਕੀ ਹੈ ਮੇਰੇ। ਮੈਂ ਕਿਹਾ ਰੋਟੀ ਖਾਣ ਤੋਂ ਪਹਿਲਾਂ ਮੈਂ ਗੁਰਸ਼ਾਨ ਦੰਦ ਤਿੱਖੇ ਕਰਦੀ ਮਾੜੇ ਮਾੜੇ ਆਪਾਂ। ਲੈ ਤਿੱਖੇ ਕਰੀ ਦੰਦ ਮਾੜੇ ਮਾੜੇ ਹੈ।
ਰੋਟੀ ਵਿੱਚ ਐ ਚਾਪੇ ਹੋ ਗਏ ਤੇ ਕਿੰਨਾ ਵਧੀਆ ਨਾ।
ਹੋਰ।
ਦੋ ਦੰਦ ਤਿੱਖੇ ਕਰਦੀ ਹੈ ਪੈਂਥਰ ਵਾਲੇ ਦੰਦ ਕਰਦੀ ਤੇਰੇ।
ਆ ਤਿੱਖੀਆਂ ਆ ਦੇਖ।
ਕੀ ਬਣਿਆ ਖਾਣ ਵਿੱਚ?
ਰਾਜਮਾ ਜੀ।
ਅੱਜ ਰਾਜਮਾ ਬਣਾਇਆ ਸਵੇਰੇ ਆਪਾਂ ਦੇਖੇ ਸੀਗੇ, ਮੈਂ ਭੁੱਲ ਗਿਆ ਸੀਗਾ ਕਿ ਦਿਨ 'ਚ ਮਿੱਤਰੋ ਕੰਮੇ ਇੰਨੇ ਹੁੰਦੇ ਕਰਨ ਵਾਲੇ ਨਾ, ਬੰਦਾ ਅੱਧੇ ਚੀਜ਼ਾਂ ਭੁੱਲ ਜਾਂਦਾ ਵੀ ਹਾਂ ਕੀ ਬਣਾਇਆ ਕੀ ਖਾਧਾ ਹੈ ਨਾ। ਤੇ ਰੋਟੀ ਪਾਣੀ ਖਾਂਦੇ ਆ ਹੁਣ, ਤੇ ਉਸ ਤੋਂ ਬਾਅਦ ਫਿਰ ਗੁਰਸ਼ਾਨ ਵੀਰ ਨੇ ਅੱਜ ਨਾ ਪਤਾ ਕੀ ਪਾਇਆ ਹੋਇਆ ਹੈ? ਗੁਰਸ਼ਾਨ ਵੀ ਅੱਜ ਮੈਨੂੰ ਪਾਈ ਹੋਈ ਟੀ-ਸ਼ਰਟ ਮੇਰੇ ਵਾਲੀ, ਜਿਹੜੀ ਉਧਰ ਨਾ ਮੈਂ ਲੈ ਕੇ ਆਇਆ ਤਾ ਮਾਰਕੀਟ ਤੋਂ, ਤੇ ਦੇਖਿਆ ਸੀ ਬਲੌਗ, ਜੇ ਨਹੀਂ ਦੇਖਿਆ ਤਾਂ ਜਾ ਕੇ ਦੇਖਿਓ ਜਰੂਰ। ਤੇ ਆਹ ਟੀ-ਸ਼ਰਟ ਮੈਂ ਲੈ ਕੇ ਆਇਆ ਸੀਗਾ, ਦੋ ਟੀ-ਸ਼ਰਟਾਂ, ਇੱਕ ਬਲੈਕ ਦੂਈ ਸੀਗੀ। ਅੱਜ ਬਲੈਕ ਗੁਰਸ਼ਾਨ ਵੀ ਪਾਈ ਫਿਰਦਾ, ਇਹਦੀ ਆ ਗਈ ਸ਼ਰਟ ਹੈ, ਥੋੜੀ ਲੰਬੀ ਲੈ ਥੋੜੀ ਸ਼ਰਟ ਪਰ ਨਾ
ਲੱਭੀ ਆ ਬਸ ਮਾੜੀ।
ਵੈਸੇ ਤਾਂ ਉਹ ਠੀਕ ਹੈ ਚੱਲ
ਦੇਖ ਹੁਣ ਕਹਿੰਦਾ ਵੀ ਦਿਖਾ ਵੀ ਨਾ।
ਹੈ।
ਹੁਣ ਉਹ ਕਰਦਾ ਹੀ ਪਾਪਾ ਨੇ ਦੇਖ ਲਈ ਹਨਾ।
ਹਾਂ
ਸਵੇਰੇ ਤੋਂ ਸੁੱਤੇ ਪਏ ਸੀ, ਇਹਨੇ ਚੁੱਪ ਕਰਕੇ ਚੱਕ ਕੇ ਪਾ ਲਈ। ਮੈਂ ਤਾਂ ਪਾਪਾ ਦੀ ਆ, ਕਹਿੰਦਾ ਫਿਰ ਕੀ ਹੁੰਦਾ ਮੰਮਾ, ਕਹਿੰਦਾ ਮੈਂ
ਮੈਨੂੰ ਮੇਰੀ ਕੋਈ ਲੱਭ ਨਹੀਂ ਤੀ ਰਹੀ ਵਧੀਆ, ਫਿਰ ਆਹੀ ਪਾ ਲਈ।
ਚੱਲ ਠੀਕ ਹੈ। ਲੈ ਮਿੱਤਰੋ ਛਕਦੇ ਆ ਪ੍ਰਸ਼ਾਦਾ ਪਾਣੀ। ਸ਼ਮਾ ਲੱਸੀ ਨਹੀਂ ਪੀਣੀ ਵਾਲਾ ਮੇਰੇ ਵਾਸਤੇ ਨਾ ਥੋੜਾ ਪਿਆਜ਼ ਚੀਰ ਕੇ ਲੈ ਕੇ ਆਈ।
ਓਕੇ।
ਪਿਆਜ਼ ਖਾਣਾ ਪੁੱਤਰੀ ਮੈਨੇ ਹੈ? You eat you eat cipolla cipolla.
ਕਿਆ ਖਾਣਾ ਜ਼ਰੂਰ।
ਮਿੱਤਰੋ ਪਿਆਜ਼ ਨੂੰ ਇਟਾਲੀਅਨ ਦੇ ਵਿੱਚ ਕਹਿ ਦਿੰਦੇ ਆ ਚਿਪੋਲਾ, ਠੀਕ ਹੈ। ਨਾਲੋਂ ਦੀ ਮੈਂ ਕਿਹਾ ਵੀ ਆਪਾਂ ਦੱਸ ਦਿੰਦੇ ਆ ਭੈਣ ਭਰਾਵਾਂ ਨੂੰ ਮਾੜੀ ਮੋਟੀ ਨਾਲ ਇਟਾਲੀਅਨ ਵੀ ਬੰਦੇ ਸ਼ਬਦ ਦੱਸੀ ਹੈ, ਚੰਗੀ ਗੱਲ, ਚੰਗੀ ਚੀਜ਼ ਹੈ, ਇੱਕ ਚੀਜ਼ ਐਡ ਹੁੰਦੀ ਆ, ਚੰਗੀ ਗੱਲ ਹੁੰਦੀ ਆ ਉਹ। ਤੇ ਰੋਟੀ ਪਾਣੀ ਖਾਂਦੇ ਆਪਾਂ ਬਿਲਕੁਲ ਸਿੰਪਲ, ਨਾ ਅੱਜ ਘਰ ਦਾ ਦੇਸੀ ਘੀ ਚਮਚਾ ਪਾਇਆ, ਕੁਛ ਨਹੀਂ ਪਾਇਆ ਇਹਦੇ ਵਿੱਚ। ਚੱਕਰ ਕੀ ਬਣ ਗਿਆ ਅੱਜ, ਹੈ ਹੀ ਦੇਸੀ ਘੀ ਘਰੇ ਆਪਣੇ?
ਨਹੀਂ, ਖਤਮ ਹੋ ਗਿਆ। ਮੈਂ ਤੁਹਾਡੇ ਤੋਂ ਕੱਲ ਮੰਗਾਇਆ ਵੀ ਸੀਗਾ ਜੀ, ਉਹ ਫਿਰ ਤੁਸੀਂ ਲੈ ਕੇ ਨਹੀਂ ਆਏ ਜੀ।
ਹਾਂ ਉਹ ਤੇਰਾ ਭਲਾ ਹੋ ਜਾਏ, ਚਲੋ ਕੋਈ ਗੱਲ ਨਹੀਂ, ਬਗੈਰ ਦੇਸੀ ਘੀ ਦਿਖਾਵਾਂਗੇ ਮਿੱਤਰੋ ਅੱਜ ਆਪਾਂ। ਆਹ ਕੀ ਪਾਇਆ ਜੀ ਇਹਦੇ? ਅੱਛਾ ਆਲੂ ਪਾਇਆ ਹੋਇਆ ਹੈ, ਓਕੇ।
ਹਾਂਜੀ,
ਲਿਆਓ ਪਿਆਜ਼।
ਤੁਹਾਡੇ ਵਾਸਤੇ। ਗੁੱਸਾ ਤੁਸੀਂ ਵੀ ਖਾਣਾ?
ਖਾਣਾ ਪਿਆ ਪੁੱਤਰੀ?
ਖਾਣਾ
ਖਾਣਾ ਪਿਆ?
ਖਾ ਲੈ।
ਖਾਣਾ ਖਾਣਾ ਪਿਆਜ਼ ਖਾਣਾ ਹੈ।
ਹੋਰ ਲਿਆਵਾਂ ਇੱਕ ਬਹੁਤ ਹੈ।
ਬਹੁਤ ਹੈ ਬਹੁਤ ਹੈ ਬਹੁਤ ਹੈ, ਬਹੁਤ ਹੈ। ਤੇ ਅੱਜ ਆਪਣੇ ਲਾਲਾ ਜੀ ਹੋਣੀ ਆਪਣੇ ਕੋਲ ਮਿੱਤਰੋ ਆਏ ਆ ਇੰਗਲੈਂਡ ਤੋਂ। ਇਹ ਜਦ ਵੀ ਨਾ ਮੰਨ ਲਾ ਵੀ ਇੰਗਲੈਂਡ ਤੋਂ ਇਟਲੀ ਵਿੱਚ ਘੁੰਮਣ ਵਾਸਤੇ ਆਉਂਦੇ ਆ, ਮੇਰੀ ਹੁੰਦੀ ਆ ਮਤਲਬ ਦਿਲੋਂ ਇੱਛਾ ਹੁੰਦੀ ਹੈ ਮੇਰੀ ਇਹ। ਮੈਂ ਅੱਜ ਭਾਈ ਵੀ ਨਾਲ ਆਪਣੇ ਮਨਜੀਤ ਭਾਜੀ ਹੁਣੀ ਵੀ ਆਏ ਨੇ, ਤੇ ਮੈਂ ਹਮੇਸ਼ਾ ਕਹਿਣਾ ਮੈਂ ਹਮੇਸ਼ਾ ਕਹਿਣਾ ਹੁੰਦਾ ਭਾਈ ਹੈ ਨਾ ਵੀ ਜਦੋਂ ਵੀ ਤੁਸੀਂ ਲਾਲਾ ਜੀ ਇੱਥੇ ਇੰਗਲੈਂਡ ਤੋਂ ਇੱਥੇ ਪਹੁੰਚੇ ਇਟਲੀ ਤਾਂ ਸਾਨੂੰ ਮਿਲ ਕੇ ਜ਼ਰੂਰ ਜਾਣਾ।
ਬਿਲਕੁਲ ਜੀ, ਲੈ ਸਪੈਸ਼ਲ ਗਿਆ ਇਹਨਾਂ ਨੇ। ਹਾਂਜੀ,
ਪਰ ਲਾਲਾ ਜੀ ਮਾਣ ਵੀ ਰੱਖੇ, ਸਾਡੇ ਪਿਓ ਦੇ ਸਮਾਨ ਨੇ, ਸਾਡੇ ਬਾਪੂ ਉਹਨਾਂ ਦੇ ਯਾਰ ਵੀ ਹੈਗੇ ਆ, ਤੇ ਸਾਡੇ ਦਿਲ ਦੇ ਵੀ ਸਤਿਕਾਰ ਉਨਾ ਹੀ ਆ ਲਾਲਾ ਜੀ, ਸੱਚੀ ਗੱਲ ਦੱਸਦਾ ਮੈਂ ਹਨਾ।
ਬਿਲਕੁਲ ਬਿਲਕੁਲ ਜੀ।
ਤੇ
ਮੈਨੂੰ ਬੜਾ ਇੱਕ ਦਿਨ ਮਾਣ ਮਹਿਸੂਸ ਹੋਇਆ ਜੀ।
ਹਾਂਜੀ
ਮੈਂ ਉੱਥੇ ਬਰਮਿੰਘਮ ਗੁਰਦੁਆਰਾ ਸਾਹਿਬ ਗਿਆ ਜੀ ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਨਾਗਰਾ ਜੀ ਵਾਲੇ ਬਲੌਗ ਵਿੱਚ ਆਉਂਦੇ ਹੁੰਦੇ ਜੀ।
ਹਾਂਜੀ
ਮੈਂ ਇੱਕਦਮ ਹੈਰਾਨ ਹੋ ਗਿਆ, ਪਿੱਛੇ ਮੁੜ ਕੇ ਦੇਖਿਆ ਜੀ, ਬੜਾ ਮਹਿਸੂਸ ਹੋਇਆ ਜੀ। ਓਕੇ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ, ਤੁਹਾਡਾ ਬਿਜ਼ਨਸ ਚੜ੍ਹਦੀ ਕਲਾ ਸਾਡੀ ਖਾਹਿਸ਼ ਹੈ ਜੀ।
ਨਹੀਂ ਬਹੁਤ ਬਹੁਤ ਮੈਂ ਸਹੀ। ਤੇ ਬਾਕੀ ਤੇ ਬਾਕੀ ਅੱਜ ਲਾਲਾ ਜੀ ਇਕੱਲੇ ਨਹੀਂ ਆਏ, ਲਾਲਾ ਜੀ ਉਹਨਾਂ ਦੇ ਭਾਣਜੇ ਵੀ ਆਏ ਨੇ ਇੰਗਲੈਂਡ ਤੋਂ। ਮੈਂ ਤੁਹਾਨੂੰ ਬਾਈ ਉਹਨਾਂ ਦੇ ਨਾਲ ਹੀ ਮਿਲਾ ਦਿੰਦਾ। ਇਹ ਬਾਈ ਜੀ ਆਪਣੀ ਵੀਡੀਓ ਦੇਖਦੇ ਰਹਿੰਦੇ ਨੇ ਇੰਗਲੈਂਡ ਦੇ ਵਿੱਚ। ਤੇ ਹੁਣ ਬਾਈ ਜੀ ਚੜ੍ਹਦੀ ਕਲਾ ਠੀਕ ਠਾਕ, ਕਿੱਦਾਂ ਲੱਗਿਆ ਪੀਜ਼ਾ?
ਹਾਂਜੀ, ਬਿਲਕੁਲ ਜੀ, ਬਹੁਤ ਬਹੁਤ ਵਧੀਆ ਜੀ। ਮੈਂ ਤੇ ਦੋ ਖਾ ਲਏ ਆ, ਤੀਜਾ ਮੇਰੇ ਹੱਥ 'ਚ ਫੜਿਆ ਹੋਇਆ ਵਾ।
ਆਤੀ ਵਾਲੇ ਮੈਂ ਇਹੀ ਗੱਲ ਕਹਿਣਾ, ਮੇਰੇ ਗੱਲ ਮੂੰਹ 'ਚ ਰਹਿ ਗਈ ਗੱਲ ਇਹ, ਮੈਂ ਇਹੀ ਗੱਲ ਕਹਿਣ ਲੱਗਿਆ ਸੀ ਪ੍ਰੋਪਰ ਇਹ। ਨਹੀਂ ਸਹੀ ਗੱਲ, ਪੀਜ਼ਾ ਕਹਿਣ ਲੱਗਿਆ ਵਧੀਆ ਲੱਗਿਆ।
ਹਾਂਜੀ, ਬਹੁਤ ਵਧੀਆ ਲੱਗਿਆ ਤੇ ਜਿੱਦਾਂ ਤੁਸੀਂ ਦੱਸਿਆ ਵੀ ਭੱਠੀ ਦਾ ਵੀ ਪੀਜ਼ਾ ਵਾ ਨਾ, ਲੱਕੜ ਦੀ ਲੱਕ- ਲੱਕੜ ਦੀ ਭੱਠੀ ਦਾ ਪੀਜ਼ਾ ਬਸ।
ਲੱਕੜ ਦੀ ਭੱਠੀ ਦਾ ਮਾਂ ਦੇ ਹੱਥਾਂ ਦਾ ਸਵਾਦ। ਮਿੱਤਰੋ ਆਪਾਂ ਹੁਣ ਡਾਇਲੋਗ ਚੇਂਜ ਕਰ ਦੇਣਾ, ਲੱਕੜ ਦੀ ਭੱਠੀ ਨਾਲ ਆਪਾਂ ਐਡ ਕਰ ਦੇਣਾ ਮਾਂ ਦੇ ਹੱਥਾਂ ਦਾ ਸਵਾਦ, ਠੀਕ ਨਹੀਂ?
ਹਾਂਜੀ, ਵੀਰ ਦੀ ਵੀਰ ਦੇ ਜੀ, ਮੈਂ ਨਾਲ ਜੋ ਐਡ ਕਰਾਂਗਾ। ਤੇ ਜੀ ਅਹ, ਸਾਰਿਆਂ ਨੂੰ ਮੈਂ ਕਹੂੰਗਾ ਆ ਕੇ ਜਰੂਰ ਇੱਥੇ ਆ ਕੇ ਟੇਸਟ ਕਰੋ ਪੀਜ਼ਾ ਤੇ ਵੱਖਰਾ ਹੀ ਸਵਾਦ ਹੈ ਇਹਦਾ।
ਦਾ thank you, ਧੰਨਵਾਦ ਬਹੁਤ।
Thank you ਭਾਜੀ।
ਤੇ ਆਪਾਂ ਭਾਜੀ ਹੁੰਦਾ ਮਰਜੀ ਭਾਈ ਕੀ ਪੁੱਛਣਾ, ਭਾਈ ਹੁੰਦਾ ਪਸੰਦ ਦੇ ਪਸੰਦ ਦੇ ਪੀਜ਼ੇ ਆਪਣੇ ਜਿੱਦਾਂ ਮਰਜ਼ੀ ਬਣਾ ਦਈਏ, ਜਿੱਦਾਂ ਮਰਜ਼ੀ ਬਣਾ ਦਈਏ ਭਾਜੀ ਨੇ ਕਦੇ ਨਹੀਂ ਕਹਿਣਾ।
ਪੀਸਾ ਦਾ ਕਹਿਣ ਦੀ ਲੋੜ ਹੀ ਨਹੀਂ ਹੈਗੀ, ਅਸੀਂ ਤਾਂ ਸੱਤ ਵਜੇ ਕਹਿ ਦੇਣਾ ਹੁੰਦਾ।
ਸਹੀ ਗੱਲ ਉਹ ਹੈ ਨਹੀਂ,
ਨਹੀਂ ਹੈ ਚੀਜ਼ ਜਿਹੜੀ ਵਧੀਆ ਤਾਂ ਉਹਨੂੰ ਵਧੀਆ ਕਹਿਣਾ ਬਣਦਾ, ਇਹ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜ਼ਰੂਰ ਆ ਕੇ ਟੇਸਟ ਕਰੋ, ਆਪਣੀ ਪਸੰਦ ਦੇ ਆਪ ਚੁਆਇਸ ਕਰਕੇ ਆਪ ਪੀਸੇ ਬਣਾਓ। ਤੇ ਪੀਸੇ ਜਿਹੜੇ ਹਰ ਵੇਲੇ ਅਵੇਲੇਬਲ ਆ, ਸ਼ਾਮ ਨੂੰ ਜਿਹੜੇ ਆ ਖੁੱਲ੍ਹਦੇ ਆ ਤੇ ਰਾਤ ਦੇ ਸਾਢੇ ਦਸ ਵਜੇ ਤੱਕ ਇੱਥੇ ਸੇਵਾ ਕਰਦੇ ਆ ਜੀ।
ਸਹੀ ਗੱਲ, ਸ਼ਾਮ ਟਾਈਮ। ਹਾਂਜੀ ਹਾਂ।
ਇਹ ਸੇਵਾ ਨੂੰ ਜ਼ਰੂਰ।
ਤੇ ਬਾਕੀ ਸਾਨੂੰ ਮਾਣ ਬਹੁਤ ਹੁੰਦਾ ਮੇਰੇ ਤੋਂ ਜਦੋਂ ਆਪਣੇ ਭੈਣ ਭਰਾ ਆਪਾਂ ਨੂੰ ਨਾ ਪਿਆਰ ਦਿੰਦੇ ਆ ਤੇ ਆਪਣੇ ਪੀਜ਼ਾ ਖਾਂਦੇ ਤੇ ਉੱਪਰੋਂ ਸਿਫਤਾਂ ਵੀ ਕਰਦੇ ਆ, ਉਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਸਹੀ ਗੱਲ ਹੈ, ਆਪਣਾ ਮਾਣ ਦੁੱਗਣਾ ਹੋ ਜਾਂਦਾ ਹੈ।
ਬਿਲਕੁਲ।
ਤੇ ਬਾਕੀ ਤੁਸੀਂ ਵੀ ਜੇ ਆਪਣੇ ਵਲੌਗ ਨੂੰ ਇਟਲੀ ਤੋਂ ਦੇਖਦੇ ਹੋ ਤਾਂ ਕਿਤੇ ਬਾਹਰੋਂ ਕਿਸੇ ਵੀ ਕੰਟਰੀ ਤੋਂ ਦੇਖਦੇ ਹੋ, ਤੁਹਾਡਾ ਕਦੇ ਵੀ ਸਬੱਬ ਬਣੇ ਇਟਲੀ ਵਿੱਚ ਘੁੰਮਣ ਆਉਣ ਦਾ।
ਬਾ-
ਹਾਂਜੀ,
ਬਾਕੀ ਜੀ ਜਿਹੜੀ ਗੱਲ ਮੈਂ ਆਪਣੇ ਦਿਲ ਤੋਂ ਕਹਿਣੀ ਚਾਹੁੰਦਾ ਜੀ, ਦਿਲ ਦੀ ਗੱਲ, ਕਿ ਜਿਹੜੇ ਮੁਕਾਮ ਤੇ ਪਹੁੰਚੇ ਆ ਜੀ, ਇਹ ਕੋਈ ਇਹਨਾਂ ਦਾ ਪ੍ਰੋਫੈਸ਼ਨ ਨਹੀਂ ਸੀਗਾ ਜੀ। ਆਪਣੀ ਮਿਹਨਤ ਅਤੇ ਲਗਨ ਦੇ ਨਾਲ ਪੂਰੀ ਫੈਮਿਲੀ ਨੂੰ ਲੈ ਕੇ ਇਹਨਾਂ ਨੇ ਜਿਹੜਾ ਮੁਕਾਮ ਪ੍ਰਾਪਤ ਕੀਤਾ ਜੀ, ਇੱਕ ਅਹ, ਸਾਡੇ ਵਾਸਤੇ ਵੀ ਮਾਣ ਦੇ, ਸਾਡੇ ਪੰਜਾਬੀ ਭਾਈਚਾਰੇ ਵਾਸਤੇ ਵੀ ਮਾਣ ਵਾਲੀ ਗੱਲ ਹੈ ਜੀ। ਸੋ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਇਹ ਸਾਡੀ ਅਰਦਾਸ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ।
ਪਰ ਤੁਹਾਡਾ ਹੀ ਬਹੁਤ ਸਾਰਾ ਸਭ ਤੋਂ ਤੁਹਾਡੇ ਨਾਲ ਹੀ ਨਹੀਂ, ਸਹੀ ਗੱਲ ਹੈ। ਸਭ ਤੋਂ ਵੱਡਾ ਮਿੱਤਰੋ ਇਹਦਾ ਯੋਗਦਾਨ ਹੈ, ਮੈਂ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਸਟੇਜ ਤੇ ਭਾਈ ਪਹੁੰਚ ਜਾਵਾਂ, ਇਹ ਭਾਈ ਨੂੰ ਮੈਂ ਕਦੇ ਨਹੀਂ ਭੁੱਲਦਾ ਹੈਗਾ।
ਨਹੀਂ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਕਰਨ ਵਾਲਾ ਉਹ ਆ, ਜਿਹਦੇ ਮਿਹਨਤ ਕਰਦੇ ਆ।
ਨਹੀਂ ਨਹੀਂ, ਇਹ ਜੇ ਅੱਜ ਆਪਾਂ ਜਿੱਥੇ ਮਿੱਤਰੋ ਬੈਠੇ ਆ, ਜਿੱਥੇ ਬੈਠੇ ਆ ਅੱਜ ਭਾਈ ਤੁਹਾਡੀ ਬਦੌਲਤ ਬੈਠੇ।
ਬਿਲਕੁਲ ਹਾਂ, ਮਹਾਰਾਜ ਕਰਨ ਵਾਲਾ ਉਹ ਸਾਰੇ।
ਸਹੀ ਗੱਲ ਹੈ। ਮੈਂ ਚਾਹੇ ਇਹ ਅੱਜ ਮੈਂ ਅੱਜ ਤੋਂ ਸਹੀ ਸੱਤ ਸਾਲ ਪਹਿਲਾਂ ਵੀ ਗੱਲ ਕਹਿੰਦਾ ਸੀ ਤੇ ਅੱਜ ਵੀ ਕਹਿੰਦਾ, ਮਰਦੇ ਦਮ ਤੱਕ ਗੱਲ ਕਹਿੰਦਾ ਰਹੂੰਗਾ।
ਹਾਂ,
ਜਿਹਦਾ ਜਿਹਨੇ ਉਂਗਲੀ ਫੜ ਕੇ ਤੁਰਨਾ ਸਿਖਾਇਆ ਨਾ, ਤੇ ਆਪਾਂ ਨੂੰ ਕਦੇ ਭੁੱਲਦੇ ਨਹੀਂ। ਪਰਮਾਤਮਾ ਬਸ ਸਾਡੇ ਦਿਲ ਦੇ ਵਿੱਚ ਏਦਾਂ ਹੀ ਥਾਂ ਬਣਾ ਕੇ ਰੱਖੇ ਤੇ ਖੁਸ਼ ਰਹੋ ਸਾਰੇ ਜਾਣੇ, ਚੜ੍ਹਦੀ ਕਲਾ ਰੱਖੋ। ਵਧੀਆ ਪੀਜ਼ੇ ਖਾਣ ਵਾਸਤੇ ਵੀ ਕਾਸੀ ਆ ਆਪਣੀ ਸ਼ਾਪ ਤੇ ਪਹੁੰਚੋ। ਤੇ ਅੱਜ ਦਾ ਵਲੌਗ ਇੱਥੇ ਮੈਂ ਤੋਂ ਆਪਣਾ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।